ਰੁਪੀਆਂ ਸੁਰਤਾਂ ਜਿਸਾਂ ਜੁੜਦੀਆਂ ਸੁੱਖ ਸਕੂਨ ਮਿਲਦਾ ਅੰਦਰ ਨੂੰ ਮੁਰਦਿਆਂ ਨੂੰ ਜਿਵੇਂ ਜਿੰਦਗੀ ਮਿਲਦੀ ਮੇਰਾ ਸਜਦਾ ਉਸ ਹਰ ਮੰਦਰ ਨੂੰ ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋਈ ਹੈ ਹਰ ਕੋ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਜਦੋਂ ਗੁਰੂ ਘਰ ਤੋਂ bắt ਸ਼ੁਰੂਆਤ ਕਰਾਂਗੇ ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਦੀਆਂ ਹੈਗੀਆਂ ਅੱਜ ਦੁਨ ਦੁਆੜੀੋਂ ਦੇਸ਼ ਦੇਸ਼ ਤੋਂ ਗੁਰਦਵਾਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ ਵੈਸੇ ਤੇ ਮੈਂ ਬਾਬਾ ਜੀ ਤੋਂ ਕੁਝ ਨਹੀਂ ਮੰਗਿਆ ਸਿਰਫ ਔਰ ਸਿਰਫ ਅੰਮ੍ਰਿਤ ਵੇਲਾ ਮੰਗਿਆ ਕਿ ਬਾਬਾ ਜੀ ਮੇਰਾ ਕਦੀ ਅੰਮ੍ਰਿਤ ਵੇਲਾ ਨਾਮ ਇਸ ਰਵੇ ਤੇ ਮੈਨੂੰ ਅੰਮ੍ਰਿਤ ਵੇਲਾ ਆਜੇ ਆ ਨਵੇਂ ਸਾਲ ਤੇ ਆਏ ਹੈਗੇ ਦਰਬਾਰ ਸਾਹਿਬ ਜਗਨਨਾਥ ਦਾਸ ਜੀ ਜਰ ਕੇ ਨਮਸਤਕੋਣ ਆਈ ਸੀ ਕਿ ਇਹ ਨਵਾਂ ਸਾਲ ਜਦ ਚੜਿਆ ਹੈਗਾ ਹੈ ਇਹ ਸਭ ਦੇ ਭਲੇ ਵਾਲਾ ਹੋਵੇ ਸਰਦੀ ਗੱਲਾਂ ਵਾਲਾ ਹੋਵੇ ਔਰ ਸਮਾਜ ਵਿੱਚ ਦੇਸ਼ ਤੇ ਦੁਨੀਆ ਵਿੱਚ ਸ਼ਾਂਤੀ ਹੋਵੇ ਸਭ ਦੀ ترقی ਹੋਵੇ ਅਸਤਕੋ ਨੇ ਨਵਾਂ ਸਾਲ ਮਨਾ ਲਾਉਣਾ ਸੀ ਤੁਸੀਂ ਦਰਬਾਰ ਸਾਹਿਬ ਦੀ ਬੇਸਟ ਕੋਈ ਨਹੀਂ ਦਿੱਖਦੀ ਮੇਰੀ ਦਿਲੀਤ ਮੰਨਿਆ ਸੀ ਕਿ ਮੈਂ ਜਿਹਦਾ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਆ ਤੇ ਮੈਂ ਗੁਰੂ ਘਰ ਆ ਕੇ ਕਰਾਂ ਤੇ ਅੱਜ ਮਹਾਰਾਜ ਜੀ ਮੈਨੂੰ ਲੈ ਕੇ ਆਏ ਤੇ ਮੈਂ ਮਹਾਰਾਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਆਪਣੀ ਫੈਮਲੀ ਦੇ ਨਾਲ ਆਇਆ ਤੇ ਇਸ ਤੋਂ ਵੱਡਾ ਦਿਨ ਨਹੀਂ ਆ ਮੈਂ ਸਾਰਿਆਂ ਨੂੰ ਕਹਿਣਾ ਹੈ ਕਿ ਜਿੱਥੇ ਵੀ ਕੋਈ ਹੈਗਾ ਉਹ ਆਪਣੀ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਜਾ ਕੇ ਕਰੋ ਜ਼ਰੂਰੀ ਨਹੀਂ ਤੇ ਦਰਬਾਰ ਸਾਹਿਬ ਆਉਣਾ ਤੁਹਾਡੇ ਲਾਗੇ ਦਾ ਜਿਹੜਾ ਗੁਰਦੁਆਰਾ ਉੱਥੇ ਚਲ ਜਾਓ ਅਗਰ ਤੁਸੀਂ ਲਾਗੇ ਦੇ ਲੋਕਲ ਹੈਗੇ ਦਰਬਾਰ ਸਾਹਿਬ ਆਜੋ ਅਗਰ ਕਿਤੇ ਦੂਰ ਆ ਜਿਹੜਾ ਤੁਹਾਡੇ ਨੇੜੇ ਦਾ ਗੁਰਦੁਆਰਾ ਹੈ ਉੱਥੋਂ ਸ਼ੁਰੂਆਤ ਕਰੋ ਕੀ ਅਰਦਾਸ ਬੇਨਤੀ ਕੀਤੀ ਹੈ ਕਿ 2026 ਜੀ ਅਰਦਾਸ ਇਹੀ ਆ ਜੀ ਸਾਰੇ ਸੰਸਾਰ ਦੇ ਸੁੱਖ ਮੰਗਦਾ ਮੈਂ ਛੜ ਦੀ ਕਲਾ ਵਿੱਚ ਰੱਖਣ ਇਹੀ ਆ ਜੀ ਸੇਤ ਪੱਖੋਂ ਮੈਂ ਅਰਦਾਸ ਮੰਗਦਾ ਵੀ ਹਮੇਸ਼ਾ ਸਾਨੂੰ ਫੇਟ ਰੱਖਣ ਤੇ ਇੱਕ ਅਮਰਤ ਵਿਲਾ ਰੱਬ ਦੇਂਦਾ ਰਵੇ ਤੇ ਮੇਰੇ ਮਾਪਿਓ ਦੀ ਸਾਰੇ ਦੁਨੀਆ ਤੇ ਜਿੰਨੇ ਵੀ ਮਾਪਿਓ ਉਨ੍ਹਾਂ ਸਾਰਿਆਂ ਦੀ ਚੜ੍ਹਦੀ ਕਲਾ ਵਿੱਚ ਲੰਮੀ ਉਮਰ ਦੀ ਕਾਮਨਾ ਕਰਦਾ ਹਾਂ ਮੈਮ ਕੀ ਕਹਿਣਾ ਚਾਹੋਗੇ ਅਜੇ ਨਵੇਂ ਸਾਲ ਦੇ ਰੂਪੇ ਤੇ ਤੁਸੀਂ ਸਤਿ ਸ਼੍ਰੀ ਅਕਾਲ ਸ੍ਰੀ ਹਰਿਮੰਦਰ ਸਾਹਿਬ ਚੰਨਤਮਸਤ ਹੋਏ ਹੋ ਕੀ ਕਹਿਣਾ ਚਾਹੋਗੇ ਸਾਈ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਇਹ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਹੈ ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ ਹੈ ਸੋ ਬਾਬਾ ਜੀ ਨੇ ਬੁਲਾਇਆ ਔਰ ਆਪਣੇ ਦਰਸ਼ਨਾਂ ਲਈ ਅਸੀਂ ਇੱਥੇ ਹਾਜ਼ਰ ਹੋਏ ਹਾਂ ਸੋ ਸਾਰੇ ਜਾਣੇ ਨਵੇਂ ਸਾਲ ਤੇ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਨਾਂ ਤੇ ਦਰਬਾਰ ਸਭ ਜ਼ਰੂਰ ਮੱਥਾ ਟੇਕ ਕੇ ਤੁਸੀਂ ਨਤਮਸਤਕ ਹੋਏ ਹੋ ਕੀ ਅਰਦਾਸ ਬੇਨਤੀ ਕੀਤੀ ਕਿ 2026 ਜਣਾ ਉਹ ਕਿਸ ਇਹੀ ਖੁਸ਼ੀਆਂ ਵਾਲਾ ਹੋਵੇ ਬਹੁਤ ਜ਼ਿਆਦਾ ਮਿਹਨਤ ਕਰੀਏ ਪ੍ਰਮਾਤਮਾ ਦਾ ਸਾਡੇ ਸਿਰ ਤੇ ਹੱਥ ਹੋਵੇ ਬੈਸਦੇ ਮੈਂ ਬਾਬਾ ਜੀ ਤੋਂ ਕੁਝ ਨਹੀਂ ਮੰਗਿਆ ਸਿਰਫ ਸਿਰਫ ਅੰਮ੍ਰਿਤ ਵੇਲਾ ਮੰਗਿਆ ਕਿ ਬਾਬਾ ਜੀ ਮੇਰਾ ਕਦੀ ਅੰਮ੍ਰਿਤ ਵੇਲਾ ਨਾਮ ਇਸ ਹੋਵੇ ਤੇ ਮੈਨੂੰ ਅੰਮ੍ਰਿਤ ਵੇਲਾ ਤੁਸੀਂ ਨਿਊ ਲਾਈਫ ਤੁਸੀਂ ਹੁਣ ਸਟਾਰਟ ਕਰਨ ਜਾ ਰਹੇ ਹੋ ਤੇ ਪਹਿਲਾਂ ਤੁਸੀਂ ਸੱਚ ਕੋਈ ਸ਼ੁਕਰ ਕਰਦੇ ਸੱਚੇ ਨਿਤਮਸਤਕ ਕੀ ਅਰਦਾਸ ਇਹ ਲਾਈਫ ਪਹਿਲੀ ਲਾਈਫ ਵੀ ਬਾਬਾ ਜੀ ਨੇ ਦਿੱਤੀ ਸੀ ਇਹ ਲਾਈਫ ਵੀ ਬਾਬਾ ਜੀ ਨੇ ਦਿੱਤੀ ਹੈ ਸੋ ਉਹਨਾਂ ਨੂੰ ਪਤਾ ਹੀ ਨੋਜ਼ ਬੈਟਰ ਕਿ ਵਨ ਨੂੰ ਕੀ ਦੇਣਾ 2026 ਚ ਸੋ ਆਪਣੇ ਬੱਚਿਆਂ ਨੂੰ ਸਰ ਮਾਪਿਆਂ ਨੂੰ ਪਤਾ ਹੀ ਹੁੰਦਾ ਸੋ ਜ਼ਰੂਰ ਦੇਣਾ ਜਸਵੰਤ ਸਿੰਘ ਕੀ ਕਰਨਾ ਚਾਹੋਗੇ ਨਵੇਂ ਸਾਲ ਤੋਂ ਗੁਰੂ ਘਰ ਚ ਸ਼ੁਰੂਆਤ ਕੀਤੀ ਹੈ ਟੁੱਟੀਆਂ ਸੁਰਤਾਂ ਜਿਸਥਾਂ ਜੁੜਦੀਆਂ ਸੁੱਖ ਸਕੂਨ ਮਿਲਦਾ ਅੰਦਰ ਨੂੰ ਮੁਰਦਿਆਂ ਨੂੰ ਜਿਵੇਂ ਜ਼ਿੰਦਗੀ ਮਿਲਦੀ ਮੇਰਾ ਸਜਦਾ ਉਸ ਹਰਮੰਦਰ ਨੂੰ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋਈ ਹੈ ਹਰ ਕੋ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਜਦੋਂ ਗੁਰੂ ਘਰ ਤੋਂ ਪਾਪਾ ਸ਼ੁਰੂਆਤ ਕਰਾਂਗੇ ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਦੀਆਂ ਹੈਗੀਆਂ ਅੱਜ ਦੂਦ ਰਾਡਿਓ ਦੇਸ਼ ਵਿਦੇਸ਼ ਤੋਂ ਦਰਬਾਰ ਸਾਹਿਬ ਕੇ ਨਤਮਸਤਕ ਹੋ ਰਹੀਆਂ ਹਨ ਇੱਕ ਨਿਰਾਲੀ ਜੀ ਕਸ਼ਿਸ਼ ਹੈ ਤੇਰੇ ਦیدار ਵਿੱਚ ਇੱਕ ਨਿਰਾਲੀ ਜਹੀ ਕਸ਼ਿਸ਼ ਹੈ ਤੇਰੇ ਦیدار ਵਿੱਚ ਐਮਤਾਨੀ ਹਰ ਰੋਜ਼ ਕਰੋੜਾ ਸਿਰ ਚੁੱਕਦੇ ਤੇਰੇ ਦਰਬਾਰ ਵਿੱਚ ਅੱਜ ਆਪਾਂ ਉਸਤਾਂ ਦੇਖੜੇ ਹਾਂ ਡਿੱਠੇ ਸੱਬੇ ਥਾਵ ਨਹੀਂ ਤੁਜਿਆ ਇੱਥੇ ਰੋਗਿਆਂ ਦੇ ਰੋਗ ਦੂਰ ਹੋ ਜਾਂਦੇ ਹਨ ਕੋੜਿਆਂ ਦੇ ਕੋੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮੰਨ ਨਾਲ ਆਵੇ ਸ਼ਰਦਾ ਸ਼ਰਦਾ ਭਾਵਨਾ ਨਾਲ ਆਵੇ ਉਹ ਝੋਲੀਆਂ ਭਰ ਕੇ ਜਾਂਦਾ ਸਮੂਹ ਸੰਗਤਾਂ ਅੱਜ ਦਰਬਾਰ ਸਾਹਿਬ ਨਤਪਸਤ ਕੋਰੀਆਂ ਅਤੇ ਝੋਲੀਆਂ ਭਰ ਰਹੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਨਾ ਜੀ ਮੈਨਾਂ ਸੁਣ ਪਾਲ ਸੀ ਕਿੱਥੋਂ ਆਏ ਤੁਸੀਂ ਮੈਂ ਇੱਕ ਕੋਠਾ ਤੋਂ ਆਏ ਜੀ ਅੱਜ ਨਵੇਂ ਸਾਲ ਤੇ ਇੱਥੇ ਪੁੱਜੇ ਕੀ ਕਰਨਾ ਚਾਹੁੰਦੇ ਜੀ ਅੱਜ ਅਸੀਂ ਨਵੇਂ ਸਾਲ ਤੇ ਆਏ ਹੈਗੇ ਦਰਬਾਰ ਸਾਹਿਬ ਜੂਰਾਮਦਾਸੀ ਸਾਹਿਬ ਦੇ ਨਤਪਸਤ ਕੋ ਕੀ ਇਹ ਨਵਾਂ ਸਾਲ ਚੜ੍ਹਿਆ ਹੈਗਾ ਹੈ ਇਹ ਸਭ ਦੇ ਭਲੇ ਵਾਲਾ ਹੋਵੇ ਸਰਦੀ ਗੱਲਾਂ ਵਾਲਾ ਹੋਵੇ ਔਰ ਸਮਾਜ ਵਿੱਚ ਦੇਸ਼ ਵਿੱਚ ਦੁਨੀਆ ਵਿੱਚ ਸੁਖ ਸ਼ਾਂਤੀ ਹੋਵੇ ਸਭ ਦੀ ਤਰੱਕੀ ਹੋਵੇ ਔਰ ਇਸੇ ਕਰਕੇ ਅਸੀਂ ਮੰਗੀ ਸ਼ਾਂਤੀ ਲਈ ਸਭ ਦੀ ਅਰਦਾਸ ਦੇ ਕੇ ਆਏ ਸੀ ਪਰਿਵਾਰ ਨਾਲ ਆਏ ਜੀ ਹਾਂਜੀ ਪਰਿਵਾਰ ਨਾਲ ਆਏ ਜੀ ਭਾਈ ਅੱਛਾ ਵੇਖਿਆ ਕਿ ਲੋਕ ਨਵਾਂ ਸਾਲ ਮਨਾਣ ਲਈ ਬਾਹਰ ਜਾਂਦੇ ਨੇ ਭੜੇ ਇਲਾਕਿਆਂ ਰੁਕ ਕਰਦੇ ਹੋ ਤੁਸੀਂ ਅੱਜ ਗੁਰੂ ਘਰ ਪਹੁੰਚੇ ਜੀ ਜੀ ਕੈਲੋ ਹਾਸਾ ਲਈ ਇੱਥੇ ਆਉਂਦੇ ਆਂ ਔਰ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਅਸੀਂ ਰਾਦੇ ਤੇ ਦੱਸਦੇ ਆਂ ਕਿ ਨਵੇਂ ਸਾਲ ਦੀ ਸ਼ੁਰੂਆਤ ਜੀ ਅਗੂ ਜਤ ਹੋਵੇ ਤੇ ਇਸ ਸਾਲਾ ਸਾਡੀ ਜਿਹੜਾ ਹੈਗਾ ਉਹ ਵਧੀਆ ਰਹੇਗਾ ਆਪਣਾ ਠੀਕ ਹੈ ਜੀ